ਹਲਕਾ ਰਾਜਪੁਰਾ ਦੇ ਪਿੰਡ ਉਰਨਾ ਦੇ ਰਹਿਣ ਵਾਲੇ ਨੌਜਵਾਨ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਪੀੜਤ ਨੌਜਵਾਨ ਜ਼ੋਰਾ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਸਬਜ਼ੀ ਦਾ ਵਪਾਰ ਕਰਦਾ ਹੈ ਤੇ ਬੀਤੀ ਰਾਤ ਨੂੰ 8:30 ਵਜੇ ਸਬਜ਼ੀ ਲੈਣ ਜਾ ਰਿਹਾ ਸੀ ਤਾਂ ਉਸ ਨੂੰ ਪਿੰਡ ਤੋਂ ਕੁਝ ਹੀ ਦੂਰੀ ਤੇ ਦੋ ਮੋਟਰਸਾਈਕਲ ਸਵਾਰਾਂ ਨੇ ਰੋਕਿਆ ਤੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕਰਨ ਲੱਗੇ।
ਤੁਸੀਂ ਦੇਖ ਰਹੇ ਹੋ PTA NEWS 24। ਅਸੀਂ ਇਸ ਵਕਤ ਰਾਜਪੁਰਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਬੀਤੀ ਰਾਤ ਰਾਜਪੁਰਾ ਦੇ ਨਾਲ ਲੱਗਦੇ ਪਿੰਡ ਉਰਨਾ ਦੇ ਵਿੱਚ ਜਿਹੜਾ ਹੈ ਇੱਕ ਨੌਜਵਾਨ ਜੋਰਾ ਸਿੰਘ ਤੇ ਜਿਹੜਾ ਹੈ ਕੁਝ ਅਣਪਛਾਤੇ ਲੋਕਾਂ ਵੱਲੋਂ ਜਿਹੜਾ ਹੈ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਕੁਝ ਲੋਕ ਨੇੜੇ ਤੇੜੇ ਦੇ ਰਹਿਣ ਵਾਲੇ ਲੋਕਾਂ ਦੇ ਵੱਲੋਂ ਜੋਰਾ ਸਿੰਘ ਨੂੰ ਜਿਹੜਾ ਹੈ ਸਰਕਾਰੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿਸ ਤੋਂ ਬਾਅਦ ਜੋਰਾ ਸਿੰਘ ਇਸ ਟਾਈਮ ਇਲਾਜ ਦੇ ਦੌਰਾਨ ਹੈ ਤੇ ਉਹਨਾਂ ਦੇ ਸਿਰ ਤੇ ਤੇ ਬਾਂਹ ਤੇ ਵੀ ਗੰਭੀਰ ਸੱਟਾਂ ਲੱਗੀਆਂ, ਜਿਸ ਤੋਂ ਬਾਅਦ ਹੁਣ ਦੇਖਣਾ ਹੋਏਗਾ ਪੁਲਿਸ ਪ੍ਰਸ਼ਾਸਨ ਕਦ ਉਹਨਾਂ ਦੇ ਬਿਆਨ ਲੈਣ ਤੇ ਪਹੁੰਚਦਾ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਕੀ ਕਾਰਵਾਈ ਕੀਤੀ ਜਾਂਦੀ ਹੈ। ਹੁਣ ਪਹਿਲਾਂ ਜੋਰਾ ਸਿੰਘ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਆਖਿਰ ਇਸ ਮਾਮਲੇ 'ਚ ਕੀ ਕੀ ਉਹਨਾਂ ਦਾ ਕਹਿਣਾ ਹੈ ਵੀ ਜਿਹੜਾ ਹਮਲਾ ਹੋਇਆ ਕਿਹਨਾਂ ਵੱਲੋਂ ਜਿਹੜਾ ਉਹਨਾਂ ਤੇ ਹਮਲਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅਸੀਂ ਜਿਹੜੇ ਇਨਵੈਸਟੀਗੇਸ਼ਨ ਆਫੀਸਰ ਨੇ ਇਸ ਕੇਸ ਨੂੰ ਡੀਲ ਕਰਨਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਅਗਲੀ ਕੀ ਕਾਰਵਾਈ ਹੋਏਗੀ। PTA NEWS 24 ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹੈਰੀ ਦੀ ਰਿਪੋਰਟ।
ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੋਰਾ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਉਰਨਾ ਜੀ ਮੇਰਾ।
ਕੀ ਵਾਕਿਆ ਕਿਆ ਹੋਇਆ ਰਾਤ ਦਾ ਜੋ ਤੁਸੀਂ ਹਸਪੀਟਲ ਦਾਖਲ ਹੋ?
ਹਾਂਜੀ, ਮੈਂ ਨਾ ਆਪਣੇ ਸਬਜ਼ੀ ਦਾ ਕੰਮ ਹੈ ਜੀ ਸਾਡਾ, ਤੇ ਮੈਂ ਉੜਦਨ ਪਿੰਡ ਤੋਂ ਫਰੀਦਪੁਰ ਜਾ ਰਿਹਾ ਸੀਗਾ।
ਜੀ।
ਤੇ ਰਸਤੇ 'ਚ ਫਰੀਦਪੁਰ ਵਾਲੇ ਇੱਕ ਬੰਨ੍ਹ ਹੈ ਜੀ, ਨਹਿਰ ਦਾ ਬੰਨ੍ਹ ਹੈ, ਉੱਥੇ ਮਤਲਬ ਕਿ ਪੰਜ ਛੇ ਮੁੰਡੇ ਆਏ ਜੀ।
ਜੀ।
ਉਹਨਾਂ ਨੇ ਮੋਟਰਸਾਈਕਲ ਮੇਰੇ ਅੱਗੇ ਲਾ ਲਏ। ਅੱਗੇ ਲਾਉਣ ਤੋਂ ਬਾਅਦ ਉਹਨਾਂ ਨੇ ਪਿਸਟਲ ਕੱਢੀ। ਪਿਸਟਲ ਕੱਢ ਕੇ ਉਹਨਾਂ ਨੇ ਮੇਰੇ ਤੇ ਪਿਸਟਲ ਤਾਣ ਲਈ। ਮੈਨੂੰ ਕਹਿੰਦੇ ਪਰਸ ਪੁਰਸ ਆਪਣਾ, ਮਤਲਬ ਕਿ ਪੈਸੇ ਪੂਸੇ ਦਿਓ ਜੋ ਵੀ ਹੈਗਾ ਤੁਹਾਡੇ ਕੋਲ। ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਦੋ ਮੁੰਡੇ ਅੱਗੇ ਸੀਗੇ, ਉਹਨਾਂ ਨੇ ਮੋਟਰਸਾਈਕਲ ਅੱਗੇ ਲਾ ਕੇ ਫਿਰ ਜਿਹੜਾ ਮੁੰਡੇ ਪਿੱਛੇ ਸੀਗੇ, ਉਹਨਾਂ ਮੁੰਡਿਆਂ ਨੇ ਮਤਲਬ ਕਿ ਕੱਢੀ, ਮਤਲਬ ਕਿ ਪਿਸਟਲ ਤੋਂ ਬਾਅਦ ਮੈਨੂੰ ਕਹਿੰਦੇ ਪਰਸ ਕੱਢ ਆਪਣਾ, ਕਿੱਥੇ ਆ? ਤੇ ਮੈਂ ਕਿਹਾ ਜੀ ਮੇਰੇ ਕੋਲ ਪੈਸੇ ਨਹੀਂ ਹੈਗੇ। ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਡੰਡੇ ਸੀਗੇ ਉਹਨਾਂ ਕੋਲ, ਤੇ ਉਹਨਾਂ ਨੇ ਮੇਰਾ ਟੈਂਪੂ ਬੰਦ ਕਰ ਦਿੱਤਾ। ਟੈਂਪੂ ਬੰਦ ਕਰਨ ਤੋਂ ਬਾਅਦ ਉਹਨਾਂ ਨੇ ਮੈਨੂੰ ਖਿੱਚ ਕੇ ਬਾਹਰ ਕੱਢ ਲਿਆ। ਬਾਹਰ ਕੱਢਣ ਤੋਂ ਬਾਅਦ ਉਹਨਾਂ ਨੇ ਫਿਰ ਮਤਲਬ ਕਿ ਪੂਰਾ ਮਤਲਬ ਕਿ ਮੇਰੇ ਨਾਲ ਹੱਥੋਂ ਪਾਈ ਹੋਈ ਜੀ। ਰਾੜਾਂ ਸੀਗੀਆਂ ਉਹਨਾਂ ਕੋਲ, ਕਿਰਪਾਨਾਂ ਸੀਗੀਆਂ, ਅਤੇ ਉਹਨਾਂ ਨੇ ਫਿਰ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ। ਮੇਰੀ ਇਹ ਬਾਂਹ ਜਿਹੜੀ ਹੈ ਤੋੜਤੀ ਉਹਨਾਂ ਨੇ।
ਹੂੰ। ਸਿਰਫ ਦੋ ਜਾਣੇ ਸੀ ਜਾਂ ਹੋਰ ਵੀ ਆ ਗਏ?
ਹਾਂ, ਪਹਿਲਾਂ ਦੋਵਾਂ ਜਣਿਆਂ ਨਾਲ ਹੋਈ ਹੈ, ਮੁੜ ਕੇ ਫਿਰ ਪਿੱਛੋਂ ਤਿੰਨ ਚਾਰ ਜਣੇ ਆਏ ਆ, ਤਿੰਨ ਚਾਰ ਜਣੇ ਫਿਰ ਪਿੱਛੋਂ ਆਏ ਆ।
ਅੱਛਾ।
ਕੌਣ ਸੀ ਬੰਦੇ, ਜਾਣਦੇ ਹੋ ਤੁਸੀਂ? ਪਛਾਣ ਤੁਹਾਡੀ ਹੈ ਕੁਛ?
ਹਾਂਜੀ, ਹਾਂ, ਨਹੀਂ, ਇਹ ਉੜਦਨ ਪਿੰਡ ਦੇ ਆ ਜੀ ਇਹ।
ਤੁਹਾਡੇ ਪਿੰਡ ਦੇ ਹੀ ਹੈ?
ਉਹਦਾ ਨਾਮ ਮੁੰਡੇ ਦਾ ਗੁਰਿੰਦਰ ਗੁਰੀ ਨਾਂ ਮੁੰਡੇ ਦਾ, ਅਤੇ ਉੜਦਨ ਪਿੰਡ ਦੇ ਆ ਇਹ।
ਹੂੰ। ਹੂੰ। ਹੂੰ।
ਇਹ ਮਤਲਬ ਕਿ ਨਿਹੰਗੀ ਬਾਣਾ ਪਾ ਕੇ ਲੋਕਾਂ ਨਾਲ ਲੁੱਟਾਂ ਖੋਹਾਂ ਕਰਦੇ। ਪਹਿਲਾਂ ਵੀ ਇਹਨਾਂ 'ਤੇ ਸਾਡੇ ਊਰਨੇ ਪਿੰਡ ਇੱਕ ਖੇੜੇ ਦੇ ਮੁੰਡੇ ਦਾ ਵਾਰਦਾਤ ਹੋਈ ਸੀ, ਉਸ ਦੇ ਵਿੱਚ ਵੀ ਇਨਵੋਲਵਮੈਂਟ ਹੈਗੇ ਆ।
ਹੂੰ।
ਉਦੋਂ ਵੀ ਇਹਨਾਂ 'ਤੇ ਪਰਚਾ ਹੋਇਆ ਕਾਫੀ। ਹੋਰ ਵੀ ਇੱਕ ਦੋ ਨੰਗਲ ਆਪਣੇ ਕੁਰਾਲੀ ਵੀ ਇਹਨਾਂ 'ਤੇ ਪਰਚਾ ਦਰਜ ਹੋਇਆ ਸੀ, ਪਤਾ ਕਰਿਆ ਉਹ।
ਜੀ।
ਇਹ ਇੱਦਾਂ ਹੀ ਵਾਰਦਾਤ ਸਾਡੇ ਇਲਾਕੇ 'ਚ ਪੂਰੀ ਦਹਿਸ਼ਤ ਇਹਨਾਂ ਦੀ, ਲੋਕਾਂ ਨੂੰ ਰੋਕ ਕੇ ਇਹ ਮਾਰਕੁੱਟ ਕਰਦੇ ਆ ਜੀ ਅਤੇ ਪੈਸੇ ਖੋਹਦੇ ਆ ਜੀ, ਫੋਨ ਖੋਹਦੇ ਆ, ਅਤੇ ਮੇਰੇ ਨਾਲ ਵੀ ਇਹਨਾਂ ਨੇ ਇੱਦਾਂ ਹੀ ਕਰਿਆ।
ਹੂੰ।
ਇੱਕੇ ਬੰਦੇ ਦੀ ਪਛਾਣ ਹੈ, ਕਿਸੇ ਹੋਰ ਦੀ ਵੀ ਪਛਾਣ ਹੈ ਇਹਨਾਂ ਚੋਂ ਤੁਹਾਡੇ?
ਹਾਂ, ਉਹਨਾਂ 'ਚ ਪੰਜ ਛੇ ਬੰਦੇ ਹੋਰ ਵੀ ਹੈਗੇ ਆ ਜੀ ਨਾਲ, ਮਤਲਬ ਕਿ ਬਾਈ ਫੇਸ ਤਾਂ ਮੈਂ ਉਹਨਾਂ ਨੂੰ ਜਾਣਦਾ ਆ, ਪਰ ਉਹਦਾ ਮੈਨੂੰ ਨਾਂ ਨਹੀਂ ਉਹਨਾਂ ਦਾ ਪਤਾ। ਇਹ ਗੁਰਿੰਦਰ ਗੁਰੀ ਜਿਹੜਾ ਮੁੰਡਾ ਹੈ, ਇਹ ਪੂਰਾ ਸਰਗਰਮ ਹੈ ਜੀ ਸਾਡੇ ਇਲਾਕੇ 'ਚ। ਹਾਂਜੀ,
ਜਦ ਇਹ ਵਾਰਦਾਤ ਹੋਈ, ਤੁਸੀਂ ਫਿਰ ਕਿਸ ਤਰ੍ਹਾਂ ਆਪਣੀ ਜਾਨ ਬਚਾਈ ਉੱਥੇ?
ਮੈਂ ਉਹਨਾਂ ਨੇ ਮੇਰੀ ਪੂਰੀ ਹੱਥੋਂ ਪਾਈ ਜਦੋਂ ਮੇਰਾ ਮਾਰ ਕੁੱਟ ਕੀਤੀ ਉਹਨਾਂ ਨੇ, ਅਤੇ ਉਸ ਤੋਂ ਬਾਅਦ ਫਿਰ ਉਹ ਮੈਂ ਉੱਥੋਂ ਭੱਜਣ 'ਚ ਮਤਲਬ ਕਿ ਪੂਰਾ ਕਾਮਯਾਬ ਹੋ ਗਿਆ ਜੀ। ਅੱਗੇ ਦਾਰੂ ਦਾ ਠੇਕਾ ਸੀਗਾ, ਮੈਂ ਉੱਥੇ ਭੱਜ ਕੇ ਵੜ ਗਿਆ ਜੀ। ਉੱਥੇ ਮੁੰਡੇ ਸੀਗੇ ਕਾਫੀ, ਉਹਨਾਂ ਨੇ ਫਿਰ ਮਤਲਬ ਕਿ ਮੈਨੂੰ ਮੇਰਾ ਪਰਨਾ ਪੁਰਨਾ ਬੰਨ੍ਹਿਆ। ਮੇਰੇ ਬਲੱਡ ਬਹੁਤ ਜਾ ਰਿਹਾ ਸੀਗਾ ਸਿਰ 'ਚੋਂ ਬਹੁਤ ਜ਼ਿਆਦਾ, ਅਤੇ ਮੈਂ ਉੱਥੇ ਬੇਹੋਸ਼।
ਸਿਰ 'ਚ ਕੀ ਮਾਰਿਆ, ਕੀ ਹਥਿਆਰ ਸੀ ਉਹਨਾਂ ਕੋਲ?
ਸਿਰ 'ਚ ਜੀ ਆਪਣੇ ਜਿਹੜਾ ਖੰਡਾ ਹੁੰਦਾ, ਕਿਰਪਾਨ ਹੁੰਦੀ ਨਾ ਵੱਡੀ ਖੰਡਾ, ਉਹ ਖੰਡਾ ਮਾਰਿਆ ਜੀ ਉਹਨਾਂ ਨੇ ਮੇਰੇ ਪਿੱਛੋਂ, ਅਤੇ ਉਹਦੇ ਨਾਲ ਮੇਰਾ ਬਲੱਡ ਜਿਹੜਾ ਬਹੁਤ ਜ਼ਿਆਦਾ, ਮਤਲਬ ਕਿ ਕੱਪੜੇ ਮੇਰੇ ਪੂਰੇ ਬਲੱਡ ਨਾਲ ਸੀ ਹੋ ਗਏ ਸੀਗੇ, ਮੈਂ ਬੇਹੋਸ਼ ਹੋ ਗਿਆ ਸੀਗਾ ਉੱਥੇ।
ਹੂੰ। ਹੂੰ। ਹੂੰ।
ਉੱਥੇ ਫਿਰ ਬੰਦੇ ਮਤਲਬ ਕਿ ਰਾਹਗੀਰ ਸੀ ਜਿਹੜਾ, ਉਹਨਾਂ ਨੇ ਚੱਕ ਕੇ ਜੀ ਮੈਨੂੰ ਫਿਰ ਮੋਟਰਸਾਈਕਲ ਬਿਠਾ ਕੇ ਜੀ ਇੱਥੇ ਹੋਸਪਿਟਲ, ਸਰਕਾਰੀ ਹੋਸਪਿਟਲ ਰਾਜਪੁਰੇ ਮੈਨੂੰ ਐਡਮਿਟ ਕਰਾਇਆ ਜੀ ਉਹਨਾਂ ਨੇ।
ਹੂੰ।
ਅਤੇ ਉਸ ਤੋਂ ਬਾਅਦ
ਤੇ ਸਿਰ 'ਚ ਤੁਹਾਡੇ ਸਟਿਚਿਸ ਵਗੈਰਾ ਵੀ ਲੱਗੇ?
ਹਾਂਜੀ, ਮੇਰੇ ਮਤਲਬ ਕਿ ਟਾਂਕੇ ਕਾਫੀ ਬਹੁਤ ਟਾਂਕੇ ਆ ਜੀ, ਮੇਰੇ ਪੂਰਾ ਸਿਰ ਇੱਥੋਂ ਫਟਿਆ ਹੋਇਆ ਜੀ ਸਾਰਾ ਹੀ।
ਹੂੰ।
ਅਤੇ ਇੱਕ ਹਾਂਜੀ, ਬਾਂਹ ਵੀ ਪੂਰੀ ਹਾਲੇ ਤੱਕ ਕੋਈ ਰਿਪੋਰਟ ਨਹੀਂ ਆਈ ਜੀ ਹਾਲੇ ਤੱਕ।
ਤੇ ਬਾਂਹ ਤੇ ਫ੍ਰੈਕਚਰ ਹੋਇਆ ਤੁਹਾਡੀ?
ਬਾਂਹ ਫ੍ਰੈਕਚਰ ਹੈ, ਸੋ ਉਹ ਹੋ ਗਈ, ਫ੍ਰੈਕਚਰ ਹੋ ਚੁੱਕੀ ਬਾਂਹ ਮੇਰੀ।
ਇਸ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ ਤੁਹਾਡੇ ਤੇ, ਕੀ ਉਹਨਾਂ ਨਾਲ ਪੁਰਾਣੀ ਰੰਜਿਸ਼ ਸੀ ਤੁਹਾਡੀ ਕੋਈ ਤੁਹਾਡੇ ਤੇ ਹਮਲਾ?
ਹਾਂਜੀ, ਉਹ ਮੇਰੇ ਉੜਦਨ ਪਿੰਡ ਦੇ ਮੇਰੇ ਦੋਸਤ ਹੈਗੇ ਆ ਜੀ, ਉਹਨਾਂ ਨਾਲ ਮਤਲਬ ਕਿ ਕੋਈ ਪੁਰਾਣਾ ਉਹਨਾਂ ਦਾ ਝਗੜਾ ਹੋਇਆ ਸੀਗਾ। ਉਸ ਝਗੜੇ 'ਚ ਮੈਂ ਉਹਨਾਂ ਨੂੰ ਮਤਲਬ ਕਿ ਛਡਾਇਆ ਸੀਗਾ, ਮੇਰੀ ਉਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ। ਉਸ ਤੋਂ ਬਾਅਦ ਉਹ ਮੈਨੂੰ ਮਿਲਦੇ ਵੀ ਰਹੇ ਆ ਜਾਂ ਕਿਵੇਂ ਵੀ ਹੈ, ਪਰ ਮਾੜੀ ਮਾੜੀ ਗੱਲ ਤੋਂ ਮੇਰੇ ਨਾਲ ਟੋਕਾ ਟੋਕੀ ਕਰਦੇ ਸੀਗੇ। ਮੈਂ ਉਹਨਾਂ ਨੂੰ ਸਮਝਾਤਾ ਸੀਗਾ ਵੀ ਮੇਰਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਅਤੇ ਉਹਨਾਂ ਨੇ ਫਿਰ ਜਦੋਂ ਮੈਨੂੰ ਮਾਰਿਆ ਜੀ, ਮਾਰਨ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਵੀ ਤੈਨੂੰ ਅਸੀਂ ਜਾਨ ਤੋਂ ਹੀ ਮਾਰ ਦੇਣਾ, ਕਿਉਂਕਿ ਜੇ ਮੈਂ ਉਹਨਾਂ 'ਚ ਇੱਕ ਬੰਦਾ ਪਛਾਣਿਆ ਸੀਗਾ, ਮੈਂ ਉਹਨੂੰ ਕਿਹਾ ਵੀ ਤੇਰਾ ਪਿੰਡ ਉੜਦਨ ਹੈ ਨਾ, ਮੈਂ ਤੈਨੂੰ ਜਾਣਦਾ। ਉਸ ਤੋਂ ਬਾਅਦ ਉਹਨਾਂ ਨੇ ਮੇਰੇ 'ਤੇ ਪੂਰਾ ਇੰਨਾ ਹੈਵੀ ਹਮਲਾ ਵੀ ਇਹਨੂੰ ਮਾਰ ਹੀ ਦਿੱਤਾ ਜਾਵੇ, ਕਿਉਂਕਿ ਇਹ ਪਛਾਣ ਚੁੱਕਾ ਹੈ, ਵੀ ਜੇ ਅਸੀਂ ਇਹਨੂੰ ਛੱਡਤਾ ਤਾਂ ਸਾਡਾ ਨਾਮ ਆ ਜਾਣਾ। ਅਤੇ
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਜਾਨਲੇਵਾ ਹਮਲਾ ਸੀਗਾ?
ਹਾਂਜੀ, ਮੇਰੇ 'ਤੇ ਪੂਰਾ ਜਾਨਲੇਵਾ ਹਮਲਾ, ਕਿਰਪਾਨਾਂ ਗੰਡਾਸੀਆਂ ਉਹਨਾਂ ਕੋਲ, ਅਤੇ ਬਹੁਤ ਉਹਨਾਂ ਨੇ ਮੇਰਾ ਬੁਰੀ ਤਰ੍ਹਾਂ।
ਹੂੰ। ਕੋਈ ਲੁੱਟ ਖੋਹ ਕਰਕੇ ਵੀ ਗਏ ਹੈ?
ਨਹੀਂ, ਲੁੱਟ ਖੋਹ ਉਹਨਾਂ ਨੇ ਮੈਨੂੰ ਮੇਰੇ ਤੋਂ ਪੈਸੇ ਵੀ ਮੰਗੇ ਆ ਜੀ, ਮੇਰੇ ਤੋਂ ਵੀ ਤੇਰੇ ਕੋਲ।
ਨਹੀਂ, ਕੁਛ ਲੈ ਕੇ ਗਏ ਹੈ ਜਾਂ ਸਿਰਫ
ਕੋਈ ਮੋਬਾਈਲ ਵਗੈਰਾ ਕੋਈ ਚੋਰੀ ਕੀਤਾ ਤੁਹਾਡਾ?
ਨਹੀਂ, ਮੋਬਾਇਲ ਮੇਰੇ ਕੋਲ ਤਾਂ ਮੈਂ ਆਪਣਾ ਫੋਨ ਜਿਹੜਾ ਉਹ ਗੱਡੀ ਦੇ ਵਿੱਚੇ ਛੱਡ ਦਿੱਤਾ ਸੀਗਾ, ਮੈਨੂੰ ਪਤਾ ਲੱਗ ਗਿਆ ਸੀਗਾ।
ਹੂੰ।
ਅਤੇ ਮਤਲਬ ਕਿ ਮੈਨੂੰ ਵੀ ਪਤਾ ਲੱਗ ਗਿਆ ਸੀਗਾ ਵੀ ਇਹ ਬੰਦੇ ਮੇਰੇ 'ਤੇ ਹਮਲਾ ਕਰਦੇ, ਬੰਦੇ ਮੈਂ ਪਛਾਣ ਲਏ ਸੀਗੇ।
ਹੂੰ।
ਅਤੇ ਮੈਨੂੰ ਪੂਰਾ ਖਤਰਾ ਹੈਗਾ ਜੀ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, SHO ਸਾਹਿਬ ਅੱਗੇ ਬੇਨਤੀ ਕਰ ਰਿਹਾ ਜੀ, ਡਿਪਟੀ ਸਾਹਿਬ ਅੱਗੇ ਵੀ, MLA madam ਅੱਗੇ ਵੀ ਬੇਨਤੀ ਕਰ ਰਿਹਾ ਕਿ ਮਤਲਬ ਕਿ ਮੈਨੂੰ ਉਹਨਾਂ ਨੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਵੀ ਤੈਨੂੰ ਤੇਰਾ ਅਸੀਂ ਪਰਿਵਾਰ ਮਾਰ ਦੇਣਾ। ਮੇਰੀਆਂ ਛੋਟੀ ਛੋਟੀਆਂ ਬੇਟੀਆਂ ਜੀ ਦੋ, ਅਤੇ ਮੇਰੇ ਫਾਦਰ ਨਹੀਂ ਹੈਗੇ, ਮੇਰੇ ਮਦਰ ਅਤੇ ਮੇਰੇ ਵਾਈਫ ਅਤੇ ਮੈਂ, ਮਤਲਬ ਕਿ ਮੇਰੇ ਪਰਿਵਾਰ ਜਿਹੜਾ ਸਾਨੂੰ ਪੂਰਾ ਖਤਰਾ ਹੈ। ਅਸੀਂ ਬਾਹਰ ਡੇਰੇ 'ਤੇ ਰਹਿੰਦੇ ਹਾਂ, 24 ਘੰਟੇ ਸਾਨੂੰ ਉਹਨਾਂ ਦਾ ਖਤਰਾ, ਕੁਛ ਵੀ ਕਰ ਸਕਦੇ ਆ ਜੀ। ਅਤੇ ਮੇਰੀ ਰਿਕੁਐਸਟ ਹੈ ਕਿ ਇਸ ਜੋ ਮੇਰੇ ਨਾਲ ਹੋਇਆ ਇਹ ਕਿਸੇ ਹੋਰ ਨਾਲ ਵੀ ਹੋ ਸਕਦਾ, ਇਸ ਗੱਲ ਨੂੰ ਦੱਬਿਆ ਨਾ ਜਾਵੇ। ਪਲੀਜ਼ ਇਹ ਰਿਕੁਐਸਟ ਹੈ ਮੇਰੀ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ, ਇਸ ਨੂੰ ਪੂਰੀ ਗਹਿਰਾਈ ਨਾਲ ਜਿਹੜੇ ਬੰਦੇ ਹੈਗੇ ਜੀ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ।
MLR ਤਾਂ ਕੱਟੀ ਹੈ ਨਾ ਤੁਹਾਡੀ?
MLR ਕੱਟੀ, ਹਾਂਜੀ।
ਹਾਂਜੀ।
ਉਸ ਤੋਂ ਬਾਅਦ ਕੋਈ ਮੈਡੀਸਨ ਨਹੀਂ ਦਿੱਤੀ, ਦਰਦ ਬਹੁਤ ਜ਼ਿਆਦਾ ਅਤੇ ਹਾਲੇ ਤੱਕ ਕੋਈ ਵੀ ਕੋਈ ਗੱਲਬਾਤ ਨਹੀਂ ਡਾਕਟਰ।
ਜੀ। ਕੀ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੈਂ ਸਰਕਾਰ ਤੋਂ ਇਹ ਮੰਗ ਕਰਦਾ ਜੀ ਵੀ ਮੈਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ। ਜਿਹੜੇ ਗੁੰਡਾਗਰਦੀ ਸਾਡੇ ਮਾਨਕਪੁਰ ਖੇੜਾ, ਨੱਤਿਆਂ ਬਰਾਵਾਂ ਅਤੇ ਉੜਦਨ ਪਿੰਡ 'ਚ ਸਾਡੇ ਸਾਰਾ ਲੇਲਾ ਪੂਰਾ ਸਰਗਰਮ ਹੈ ਜੀ।
ਹੂੰ।
ਇਹ ਨਿਹੰਗੀ ਬਾਣੇ ਪਾ ਕੇ, ਗੁਰੂ ਸਾਹਿਬ ਦਾ ਜਿਹੜਾ ਬਾਣਾ ਬਹੁਤ ਪਵਿੱਤਰ ਬਾਣਾ ਜੀ, ਇਹ ਉਹਨਾਂ ਦੇ ਬਾਣੇ ਪਾ ਕੇ ਲੋਕਾਂ ਨਾਲ ਵਾਰਦਾਤ ਕਰਦੇ ਆ, ਲੋਕਾਂ ਨਾਲ ਮਾਰਕੁੱਟ ਕਰਦੇ ਆ, ਪੈਸੇ ਖੋਹਦੇ, ਮੋਬਾਇਲ ਛੀਨਦੇ ਆ।
ਹੂੰ।
ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਨਾ ਇਹਨਾਂ 'ਤੇ, DSP ਸਾਹਿਬ ਨੂੰ ਮੇਰੀ ਬੇਨਤੀ ਹੈ, MLA ਸਾਹਿਬ ਨੂੰ ਮੇਰੀ ਬੇਨਤੀ ਹੈ, SHO Banur ਜੀ ਸਦਰ, ਮੈਨੂੰ ਲੱਗਦਾ ਜੀ ਬਨੂੜ ਅਸਲੇ ਬਨੂੜ ਦੇ ਵਿੱਚ ਹੀ ਵਾਕਿਆ ਹੁੰਦਾ ਜਿਹੜਾ ਮਤਲਬ ਕਿ ਇਹ ਉੜਦਨ ਪਿੰਡ ਹੈ ਜੀ।
ਹੂੰ। ਹੂੰ।
ਮੈਂ ਗੁਰਸੇਵਕ ਸਿੰਘ SHO ਤੋਂ ਬੇਨਤੀ ਰਿਕੁਐਸਟ ਕਰਦਾ ਹੱਥ ਬੰਨ੍ਹ ਕੇ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੈਂ MLA ਸਾਹਿਬ ਤੋਂ ਬਹੁਤ ਧੰਨਵਾਦ ਆ ਕਿ ਮੇਰੀ ਸਪੋਰਟ ਕੀਤੀ ਜਾਵੇ। ਅੱਜ ਮੇਰੇ ਗਰੀਬ ਨਾਲ ਇਹ ਹੋਇਆ, ਕੱਲ੍ਹ ਨੂੰ ਹੋਰ ਵੀ ਕਿਸੇ ਨਾਲ ਹੋਏਗਾ।
ਭਾਜੀ, ਬੀਤੀ ਰਾਤ ਉਰਨਾ ਪਿੰਡ ਦੇ ਨੌਜਵਾਨ ਤੇ ਕੁਝ ਹਮਲਾ ਕੀਤਾ ਸੀ ਅਗਿਆਤ ਵਿਅਕਤੀਆਂ ਨੇ, ਕੀ ਕਹਿਣਾ ਚਾਹੋਗੇ?
ਹਾਂ, ਸਾਨੂੰ ਇੱਕ ਇੰਟੀਮੇਸ਼ਨ ਮਿਲੀ ਸੀ ਕੋਈ ਜਿਹੜਾ ਇੱਕ ਜੋਰਾ ਸਿੰਘ ਸਨ of Gurnam Singh ਪਿੰਡ ਉਰਨਾ ਤੋਂ ਐਡਮਿਟ ਹੋਏ ਨੇ ਰਾਜਪੁਰਾ ਹੋਸਪਿਟਲ ਦੇ ਵਿੱਚ, ਅਤੇ ਉਹਨਾਂ ਦੇ ਕਹਿਣ ਮੁਤਾਬਕ ਵੀ ਉਹ ਕੱਲ੍ਹ ਸ਼ਾਮੀ 8:30 ਵਜੇ ਆਟੋ 'ਤੇ ਆਪਣੇ ਸਬਜ਼ੀ ਲੈਣ ਵਾਸਤੇ ਜਾ ਰਹੇ ਸੀ ਉੜਦਨ ਤੋਂ ਫਰੀਦਪੁਰ ਵੱਲ ਨੂੰ, ਉਰਨੇ ਤੋਂ, ਅਤੇ ਰਸਤੇ 'ਚ ਦੋ ਜਣੇ ਮੋਟਰਸਾਈਕਲ 'ਤੇ ਆਏ। ਉਹਨਾਂ ਨੇ ਉਹਨੂੰ ਰੋਕਿਆ, ਰੋਕ ਕੇ ਉਹਦੇ ਤੋਂ ਸਨੈਚਿੰਗ ਮੋਬਾਇਲ ਅਤੇ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਆ, ਅਤੇ ਉਸ ਤੋਂ ਬਾਅਦ ਇੰਨੇ ਕੁ ਟਾਈਮ 'ਚ ਉਹ ਜਦੋਂ ਉਹਨਾਂ ਨਾਲ ਹੱਥੋਂ ਪਾਈ ਹੋਏ ਅਤੇ ਤਿੰਨ ਚਾਰ ਮੁੰਡੇ ਹੋਰ ਆ ਗਏ ਜਿਨ੍ਹਾਂ ਕੋਲ ਕਿਰਪਾਨਾਂ ਵਗੈਰਾ ਸੀ, ਅਤੇ ਉਹਦੇ ਜੋ ਸੱਟ ਲੱਗੀ ਸਿਰ 'ਚ, ਅਸੀਂ ਉਹਦੇ ਬਿਆਨ ਲਿਖ ਕੇ ਕਾਰਵਾਈ ਕਰਨ ਜਾ ਰਹੇ ਹਾਂ।
ਸਰ, ਇੱਦਾਂ ਦੀ ਵਾਰਦਾਤਾਂ ਹੋ ਰਹੀਆਂ ਲਗਾਤਾਰ, ਤਾਂ ਇਹਨਾਂ ਉੱਤੇ ਪੁਲਿਸ ਵੱਲੋਂ ਕੋਈ ਪੈਟਰੋਲਿੰਗ ਵਾਸਤੇ ਵੀ ਕੁਝ ਕੀਤਾ ਗਿਆ ਸਰ?
ਹਾਂ, ਸਾਡੇ ਵੱਲੋਂ ਜਿਹੜੀ ਉੱਥੇ ਸਾਡੀ ਹਾਈਵੇ ਪੈਟਰੋਲਿੰਗ ਖੜ੍ਹਦੀ ਹੈ ਸਵਾਈਟ ਕਾਲਜ ਕੋਲੇ, ਅਸੀਂ ਉੱਥੇ ਪੂਰੀ ਗਸ਼ਤ ਕਰਦੇ ਹਾਂ, ਅਤੇ ਫਿਲਹਾਲ ਸਾਡੇ ਕੋਲ ਇੱਦਾਂ ਦੀ ਕੋਈ ਹਜੇ ਕੋਈ ਰਿਪੋਰਟ ਨਹੀਂ ਹੋਈ। ਇਹ ਫਸਟ ਰਿਪੋਰਟ ਹੋਇਆ ਅਤੇ ਇਹਦੇ 'ਚ ਅਸੀਂ ਐਜ਼ ਪਰ ਲਾਅ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਸਰ, ਜਿਸ ਤਰ੍ਹਾਂ ਕਿ ਪਤਾ ਲੱਗਿਆ ਮੁੰਡਿਆਂ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਨੇ, ਜਿਹੜੇ ਗਰੁੱਪ ਘੁੰਮ ਰਿਹਾ, ਸਰਗਰਨਾ ਗਰੁੱਪ ਘੁੰਮ ਰਿਹਾ, ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ।
ਨਹੀਂ, ਜੋਰਾ ਸਿੰਘ ਵੱਲੋਂ ਦੱਸਿਆ ਗਿਆ ਕਿ ਇਹਨਾਂ 'ਤੇ 1-1.5 ਸਾਲ ਪਹਿਲਾਂ ਕੋਈ ਲੜਾਈ ਝਗੜੇ ਦਾ ਪਿੰਡ ਉਰਨੇ 'ਚ ਪਰਚਾ ਦਰਜ ਹੋਇਆ ਸੀ, ਅਤੇ ਉਹਨਾਂ 'ਚੋਂ ਉਹਨਾਂ ਨੇ ਇੱਕ ਬੰਦੇ ਦੀ ਪਛਾਣ ਕੀਤੀ ਆ ਅਤੇ ਉਹ
ਸਰ, ਨਾਂ ਸਾਹਮਣੇ ਆਇਆ ਕੋਈ ਮੁੰਡੇ ਦਾ?
ਹਾਂ, ਉਹ ਹਜੇ ਸਾਡਾ ਅੰਡਰ ਇਨਵੈਸਟੀਗੇਸ਼ਨ ਆ। ਉਹ ਵੀ ਅਸੀਂ ਜੋ ਬਣਦੀ ਕਾਰਵਾਈ ਆ ਇਕੱਲੇ ਇਕੱਲੇ ਬੰਦੇ ਨੂੰ ਪਛਾਣ ਕੇ ਕਾਰਵਾਈ ਕੀਤੀ ਜਾਊ।
प्रॉपर्टी बेचने और खरीदने के लिए संपर्क करें फेयर डील प्रॉपर्टीज।